바이거지 ਕਾ ਖਾਸ ਹੈ 바이거지 ਕੀ ਫਤਿਹ ਤਾਂ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 시디 ਦਿਹਾੜਾ ਕਾ ਤਾਂ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਸੀ ਗੁਰਦੁਆਰਾ ਸਾਹਿਬ ਪਹੁੰਚੇ ਆ ਤੇ ਦੇਖੋ ਬਹੁਤ ਹੀ ਸੰਗਤਾਂ ਆਈਆਂ ਹੋਈਆਂ ਨੇ ਮੱਥਾ ਟੇਕਣ ਤੇ ਗੁਰੂ ਦੇ ਦਰਸ਼ਨ ਕਰਨ ਬਾਕੀ ਅਸੀਂ ਵੀ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਏ ਆ ਤੇ ਅੱਜ ਨਗਰ ਕੀਰਤਨ ਵੀ ਲੰਗਾਂਗਾ ਤੇ ਦੇਖੋ ਆਹੀ ਸੰਗਤ ਆਈ ਹੋਈ ਆ ਬੇਸ਼ੋਨਿਆ ਆ ਲਾ ਸਰਨ ਰੰਗ ਨੂੰ ਜੁਕੇ ਸਤਿਗੁਰਾਂ ਦਾ ਧਿਆਨ ਕਰਦੇ ਜਨ ਸੰਗਤ जपे ॾाढी ज़रूरी जपने सत न सत ने सद नगर कीर्तन चलूगा गुरुद्वारा श्री गुरु तेग बहाद्र साहब जी तो बहुत ही संकत आई हुई है कलक्टर भी सजे हुए ने नगर कीर्तन कटन